ਪੰਜਾਬ ਵਿੱਚ ਕੁਝ ਲੋਕ ਭਿੰਡਰਾਂ ਵਾਲੇ ਬਣਨ ਦੀ ਕੋਸ਼ਿਸ਼ ਕਰ ਰਹੇ ਸਨ, ਹੁਣ ਅਸਾਮ ਦੀ ਜੇਲ੍ਹ ਵਿੱਚ ਬੈਠੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰ ਰਹੇ ਨੇ। ਇਹ ਬਿਆਨ ਕਿਸੇ ਕੌਮ ਦੀ ਖਿਲਾਫਤ ਕਰਦਿਆਂ ਦੇਣਾ ਨਹੀਂ ਬਣਦਾ। ਨਾ ਭਿੰਡਰਾਂ ਵਾਲੇ ਸੰਤ ਦੀ ਰੀਸ ਕਰਨੀ ਕੋਈ ਮਾੜੀ ਗੱਲ ਹੈ। ਭਾਈਚਾਰਕ ਸਾਂਝ ਕਾਇਮ ਰੱਖਣੀ ਹੈ ਤੇ ਜਿਸ ਕੌਮ ਬਾਬਤ ਤੁਸੀਂ ਬੋਲ ਰਹੇ ਹੋ, ਉਹਨਾਂ ਦੇ ਆਪਣੇ ਨਾਇਕ ਨੇ, ਉਹਨਾਂ ਨੂੰ ਖਲਨਾਇਕ ਨਾ ਦੱਸੋ। ਤੁਹਾਡੇ ਹਿੰਦੂ ਵੀਰਾਂ ਦੇ ਆਪਣੇ ਨਾਇਕ ਨੇ, ਅਸੀਂ ਉਹਨਾਂ ਨੂੰ ਖਲਨਾਇਕ ਨਹੀਂ ਆਂਹਦੇ। ਭਾਰਤ ਵਰਸ਼ ਦੇ ਕੇਂਦਰੀ ਗ੍ਰਹਿ ਮੰਤਰੀ ਨੇ ਇੱਕੀ ਮਾਰਚ ਦੋ ਹਜ਼ਾਰ ਪੱਚੀ ਨੂੰ ਇੱਕ ਗੱਲ ਕੀਤੀ, ਅਖੇ ਜੀ ਪੰਜਾਬ ਵਿੱਚ ਕੁਝ ਲੋਕ ਭਿੰਡਰਾਂ ਵਾਲੇ ਬਣਨ ਦੀ ਕੋਸ਼ਿਸ਼ ਕਰ ਰਹੇ ਸਨ, ਹੁਣ ਅਸਾਮ ਦੀ ਜੇਲ੍ਹ ਵਿੱਚ ਬੈਠੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰ ਰਹੇ ਨੇ। ਤੋ ਮੈਂ ਬੇਨਤੀ ਕਰਨੀ ਚਾਹੁੰਦਾ, ਇਹੋ ਜਿਹਾ ਬਿਆਨ ਕਿਸੇ ਕੌਮ ਦੀ ਖਿਲਾਫਤ ਕਰਦਿਆਂ ਦੇਣਾ ਨਹੀਂ ਬਣਦਾ। ਨਾ ਤਾਂ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਨਾ ਹੀ ਕੋਈ ਮਾੜੀ ਗੱਲ ਹੈ, ਚੰਗੀ ਗੱਲ ਹੈ ਜੇ ਕੋਈ ਕਰ ਰਿਹਾ ਹੈ ਤੇ ਤੇ ਨਾ ਭਿੰਡਰਾਂ ਵਾਲੇ ਸੰਤ ਦੀ ਰੀਸ ਕਰਨੀ ਕੋਈ ਮਾੜੀ ਗੱਲ ਹੈ। ਅਜਿਹਾ ਬਿਆਨ ਦੇਣਾ ਇਹਨਾਂ ਅਹੁਦਿਆਂ ਤੇ ਬੈਠੇ ਅਫਸਰਾਂ ਨੂੰ ਸ਼ੋਭਦਾ ਨਹੀਂ ਹੈ। ਠੀਕ ਹੈ ਭਾਈ, ਤੁਹਾਨੂੰ ਦੋ ਹਜ਼ਾਰ ਸਤਾਈ ਵਾਲੀ ਇਲੈਕਸ਼ਨ ਵਿੱਚ ਬਲਕ ਵਿੱਚ ਹਿੰਦੂ ਵੀਰਾਂ ਦੀ ਵੋਟ ਚਾਹੀਦੀ ਹੈ ਤੇ ਜੋ ਮਰਜ਼ੀ ਬੋਲੀ ਜਾਓ, ਪਰ ਜੇ ਭਾਈਚਾਰਕ ਸਾਂਝ ਕਾਇਮ ਰੱਖਣੀ ਹੈ ਤੇ ਜਿਸ ਕੌਮ ਬਾਬਤ ਤੁਸੀਂ ਬੋਲ ਰਹੇ ਹੋ, ਉਹਨਾਂ ਦੇ ਆਪਣੇ ਨਾਇਕ ਨੇ, ਉਹਨਾਂ ਨੂੰ ਖਲਨਾਇਕ ਨਾ ਦੱਸੋ। ਤੁਹਾਡੇ ਹਿੰਦੂ ਵੀਰਾਂ ਦੇ ਆਪਣੇ ਨਾਇਕ ਨੇ, ਅਸੀਂ ਉਹਨਾਂ ਨੂੰ ਖਲਨਾਇਕ ਨਹੀਂ ਆਂਹਦੇ। ਤੋ ਸਾਡੇ ਨਾਇਕਾਂ ਨੂੰ ਨੀਵਾਂ ਦਿਖਾਉਣਾ ਤੁਸੀਂ ਛੱਡ ਦਿਓ। ਇਹੀ ਏਜੰਡਾ ਹਿੰਦੂਆਂ ਦੀ ਬਲਕ ਵਿੱਚ ਵੋਟ ਲੈਣ ਲਈ ਇੰਦਰਾ ਗਾਂਧੀ ਨੇ ਵਰਤਿਆ ਸੀ। ਐਮਰਜੈਂਸੀ ਲਾਗੂ ਕੀਤੀ, ਗਿਆਰਾਂ ਲੱਖ ਬੰਦਾ ਜੇਲ੍ਹਾਂ 'ਚ ਸੁੱਟਿਆ ਤੇ ਵਿਪਕਸ਼ ਬਹੁਤ ਸਟਰੋਂਗ ਹੋ ਗਈ। ਦਸੰਬਰ ਉੱਨੀ ਸੌ ਚੁਰਾਸੀ ਵਿੱਚ ਇਲੈਕਸ਼ਨ ਸੀ ਤੇ ਇੰਦਰਾ ਗਾਂਧੀ ਡਰ ਗਈ ਵੀ ਮੈਨੂੰ ਤੇ ਦੋ ਤਿੰਨ ਸੀਟਾਂ ਹੀ ਮਿਲਣੀਆਂ। ਉਹਨੇ ਸਾਰੀ ਕਾਂਗਰਸ ਬਿਠਾ ਕੇ, ਆਪਣੇ ਥਿੰਕ ਟੈਂਕ ਬਿਠਾ ਕੇ ਵਿਚਾਰ ਕੀਤੀ ਵੀ ਕਿੱਦਾਂ ਸਾਰੀ ਹਿੰਦੂਆਂ ਦੀ ਵੋਟ ਮੈਨੂੰ ਪਵੇ। ਉਹ ਆਂਹਦੇ ਫਿਰ ਇੱਕੋ ਤਰੀਕਾ ਹੈ, ਸਿੱਖਾਂ ਨੇ ਜਾਇਜ਼ ਮੰਗਾਂ ਆਪਣੀਆਂ ਰੱਖੀਆਂ ਨੇ ਰੈਜ਼ੋਲੂਸ਼ਨ ਆਫ ਅਨੰਦਪੁਰ ਸਾਹਿਬ ਦੇ ਰਾਹੀਂ, ਅਨੰਦਪੁਰ ਦੇ ਮਤੇ ਰਾਹੀਂ। ਇਹ ਮਤਾ ਪ੍ਰਫੁੱਲਤ ਕੀਤਾ ਜਾ ਰਿਹਾ ਅਕਾਲ ਤਖਤ ਤੋਂ। ਮੋਹਰੀਆਂ ਵਿੱਚ ਭਿੰਡਰਾਂ ਵਾਲਾ ਸੰਤ ਹੈ, ਨਾਲ ਉਹਦੇ ਅਕਾਲੀ ਨੇ, ਨਾਲ ਸ਼੍ਰੋਮਣੀ ਕਮੇਟੀ ਹੈ।
ਕਿਸੇ ਤਰ੍ਹਾਂ ਅਨੰਦਪੁਰ ਦੇ ਮਤੇ ਨੂੰ, ਭਿੰਡਰਾਂ ਵਾਲੇ ਨੂੰ, ਉਹਦੇ ਸਮਰਥਕਾਂ ਨੂੰ ਦੁਨੀਆ ਦੇ ਸਾਹਮਣੇ ਇਉਂ ਦਿਖਾ ਦੇ, ਡਿਫੇਮ ਕਰਦੇ, ਇਹ ਅੱਤਵਾਦ ਵੱਖਵਾਦ ਦੀ ਗੱਲ ਕਰਦੇ ਨੇ। ਉਹੀ ਗੱਲ ਹੋਈ। ਮੀਡੀਆ ਸਰਕਾਰ ਦਾ, ਚੈਨਲ ਸਰਕਾਰ ਦੇ ਜਿਹੜੇ ਇੱਕਾ ਦੁੱਕਾ ਸਨ, ਅਖਬਾਰਾਂ ਸਰਕਾਰ ਦੀਆਂ, ਰਸਾਲੇ ਸਰਕਾਰ ਦੇ, ਬਿਨਾਂ ਕਿਸੇ ਐਫ ਆਈ ਆਰ ਤੋਂ ਭਿੰਡਰਾਂ ਵਾਲੇ ਸੰਤ ਨੂੰ ਅੱਤਵਾਦੀ ਵੱਖਵਾਦੀ ਸਾਬਤ ਕੀਤਾ ਗਿਆ। ਅਕਾਲ ਤਖਤ ਸਾਹਿਬ ਨੂੰ ਅੱਤਵਾਦੀਆਂ ਦਾ ਅੱਡਾ ਦੱਸਿਆ ਗਿਆ। ਹੁਣ ਜਦੋਂ ਕੋਈ ਖਲਨਾਇਕ ਸਾਬਤ ਕਰ ਦਿੱਤਾ ਜਾਂਦਾ, ਉਹਨੂੰ ਮਾਰਨ ਵਾਲਾ ਕੌਣ ਹੁੰਦਾ? ਹੀਰੋ, ਨਾਇਕ। ਬਲਕ 'ਚ ਵੋਟਾਂ ਲੈਣ ਲਈ ਭਿੰਡਰਾਂ ਵਾਲੇ ਸੰਤਾਂ ਨੂੰ ਮਾਰਿਆ, ਸ਼ਹੀਦ ਕੀਤਾ ਛੇ ਜੂਨ ਉੱਨੀ ਸੌ ਚੁਰਾਸੀ ਵਿੱਚ ਇੰਦਰਾ ਗਾਂਧੀ ਨੇ। ਇੰਦਰਾ ਗਾਂਧੀ ਨੂੰ ਭਾਈ ਸਤਵੰਤ ਸਿੰਘ, ਬੇਅੰਤ ਸਿੰਘ ਨੇ ਮਾਰਿਆ। ਇੰਦਰਾ ਗਾਂਧੀ ਦੇ ਫਰਜ਼ੰਦ ਰਾਜੀਵ ਗਾਂਧੀ ਨੇ ਇੱਕ, ਦੋ, ਤਿੰਨ ਨਵੰਬਰ ਉੱਨੀ ਸੌ ਚੁਰਾਸੀ ਵਿੱਚ ਸਿੱਖਾਂ ਦੀ ਕਤਲੋ ਗਾਰਤ ਕਰਵਾਈ, ਨਸਲਕੁਸ਼ੀ ਕਰਵਾਈ। ਇੰਨੇ ਜ਼ੁਲਮ ਕਰਨ ਤੋਂ ਬਾਅਦ ਵੀ ਉਹ ਜਿਹੜਾ ਇੰਦਰਾ ਗਾਂਧੀ ਦਾ ਛੱਡਿਆ ਤੀਰ ਸੀ, ਉਹ ਟਿਕਾਣੇ ਲੱਗਾ। ਵਾਕਿਆ ਹੀ ਹਿੰਦੂ ਲੋਕ ਮੰਨ ਚੁੱਕੇ ਸਨ ਸੰਤ ਭਿੰਡਰਾਂ ਵਾਲਾ ਅੱਤਵਾਦੀ ਹੈ। ਉਹਨਾਂ ਨੇ ਫਿਰ ਦਸੰਬਰ ਉੱਨੀ ਸੌ ਚੁਰਾਸੀ ਦੀ ਇਲੈਕਸ਼ਨ ਵਿੱਚ ਰਾਜੀਵ ਗਾਂਧੀ ਨੂੰ ਪੰਜ ਸੌ ਬਤਾਲੀ ਸੀਟਾਂ ਵਿੱਚੋਂ ਚਾਰ ਸੌ ਚੌਦਾਂ ਸੀਟਾਂ ਜਿਤਾਈਆਂ ਤੇ ਪ੍ਰਾਈਮ ਮਿਨਿਸਟਰ ਬਣਾਇਆ। ਐਸ ਕਰਕੇ ਬਲੂ ਸਟਾਰ ਹੋਇਆ ਜੇ। ਤੇ ਤੁਹਾਨੂੰ ਕੀ ਸਿਖਾਇਆ ਗਿਆ? ਅਖੇ ਜੀ ਭਿੰਡਰਾਂ ਵਾਲਾ ਅੱਤਵਾਦੀ ਸੀ, ਵੱਖਵਾਦੀ ਸੀ, ਹਥਿਆਰ ਲੈ ਕੇ ਬੈਠਾ ਸੀ, ਅਕਾਲ ਤਖਤ ਤਾਂ ਹਮਲਾ ਹੋਇਆ। ਮੈਂ ਪੁੱਛਣਾ ਚਾਹੁੰਦਾ ਇਹ ਗੱਲ ਦਾ ਜਵਾਬ ਦਿਓ। ਭਿੰਡਰਾਂ ਵਾਲਾ ਅੱਤਵਾਦੀ ਸੀ, ਵੱਖਵਾਦੀ ਸੀ, ਅਖੇ ਜੀ ਉਹਨੇ ਤੀਹ ਹਜ਼ਾਰ ਹਿੰਦੂ ਮਾਰਿਆ, ਉਹਨੇ ਰੇਪ ਕੀਤੇ, ਕਰਵਾਏ, ਕੋਈ ਇੱਕ ਤੇ ਐਫ ਆਈ ਆਰ ਉਹਦੇ ਤੇ ਦਰਜ ਚਾਹੀਦੀ ਸੀ ਨਾ ਛੇ ਜੂਨ ਉੱਨੀ ਸੌ ਚੁਰਾਸੀ ਤੋਂ ਪਹਿਲਾਂ। ਏਡਾ ਵੱਡਾ ਅੱਤਵਾਦੀ ਹੋਵੇ, ਰੇਪਿਸਟ ਬੰਦਾ ਹੋਵੇ, ਤੀਹ ਹਜ਼ਾਰ ਹਿੰਦੂ ਜਿਹਨੇ ਮਾਰਿਆ ਹੈ, ਹਿੰਦੁਸਤਾਨੀਆਂ ਦੀ ਸਰਕਾਰ ਹੋਵੇ ਤੇ ਉਹਦੇ ਤੇ ਪਰਚਾ ਹੀ ਕੋਈ ਨਾ ਹੋਵੇ। ਕੋਈ ਸੈਂਸਸ ਨਹੀਂ ਮਿਲੇਗਾ, ਕੋਈ ਤੁਹਾਨੂੰ ਕਤਲੋ ਗਾਰਤ ਦੀ ਨਿਸ਼ਾਨੀ ਨਹੀਂ ਮਿਲੇਗੀ। ਅਵਲ ਤੇ ਸੱਤ ਅੱਠ ਸੌ ਹਿੰਦੂ ਵੀਰ ਦੀ ਮੌਤ ਹੋਈ ਹੈ ਉਸ ਸਮੇਂ ਦਰਮਿਆਨ, ਉਹ ਵੀ ਸਰਕਾਰਾਂ ਨੇ ਆਪ ਬੱਸਾਂ ਚੋਂ ਲਾਹ ਕੇ ਮਾਰੇ ਸਨ ਭਿੰਡਰਾਂ ਵਾਲੇ ਨੂੰ ਡਿਫੇਮ ਕਰਨ ਦੇ ਲਈ। ਇੱਕ ਗੱਲ, ਹੁਣ ਆ ਜਾਓ ਦੂਸਰਾ ਪੱਖ। ਭੈਰਵ ਦੱਤ ਪਾਂਡੇ, ਗਵਰਨਰ ਆਫ ਪੰਜਾਬ, ਜਦੋਂ ਉਹਨੂੰ ਪਤਾ ਲੱਗਾ ਵੀ ਹਰਿਮੰਦਰ ਸਾਹਿਬ ਤੇ ਹਮਲਾ ਹੋਣਾ ਹੈ, ਉਹਨੇ ਚਿੱਠੀ ਲਿਖੀ ਇੰਦਰਾ ਗਾਂਧੀ ਨੂੰ, "It's civil matter and there is no need of military or center government involvement in Punjab." Civil matter ਹੈ, ਕੋਈ ਲੋੜ ਨਹੀਂ ਤੁਸੀਂ ਦਖਲ ਦਿਓ, ਅਸੀਂ ਆਪੇ ਸਾਂਭ ਲਵਾਂਗੇ। ਉਹਦੀ ਚਿੱਠੀ ਨੂੰ ਦਰਕਿਨਾਰ ਕਿਉਂ ਕੀਤਾ ਗਿਆ? ਉਹ ਗਵਰਨਰ ਤੇ ਅੱਤਵਾਦੀ ਨਹੀਂ ਸੀ ਨਾ, ਦੇਸ਼ ਦਾ ਬੰਦਾ ਸੀ ਉਹ ਤੇ।